ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਪ੍ਰਾਣੀ ਗੋਬਿੰਦ ਧਿਆਵੈ, ਪੜਿਆ ਅਣਪੜਿਆ ਪਰਮਗਤ ਪਾਵੈ। ਇਹ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਰਕਤ ਹੀ ਹੈ, ਜਿਹੜੇ ਅਭਿਆਸ ਕਰਦੇ ਵਾਹਿਗੁਰੂ ਗੁਰਮੰਤਰ ਦਾ, ਮੂਲ ਮੰਤਰ ਦਾ ਜਾਂ ਕਿਸੇ ਸ਼ਬਦ ਦਾ, ਮਹਾਰਾਜ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਪੂਰਨ ਵਰਤਾਰਾ ਵਰਤਾ ਦਿੰਦੇ ਨੇ ਕਿ ਉਹਨਾਂ ਦੇ ਅੰਦਰ ਪਰਮਾਤਮਾ ਦੀ ਬਖਸ਼ਿਸ਼ ਵਰਤਣ ਲੱਗ ਪੈਂਦੀ ਹੈ। ਪਰ ਬਿਨਾਂ ਅਭਿਆਸ ਦੇ ਇਹ ਖੇਡ ਕਿਸੇ ਨਾਲ ਵਰਤਣ ਨਹੀਂ ਲੱਗੀ। ਹਾਂ, ਸਭ ਕਹਤੇ ਹੈ ਪਾਇਆ, ਘਾਟ ਨਾ ਕਿਸ ਹੀ ਕਹਾਇਆ ਦੀ ਖੇਡ ਤਾਂ ਦੁਨੀਆ ਵਿੱਚ ਚੱਲਦੀ ਪਈ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਵੱਲ ਜਦੋਂ ਵੇਖੀਏ ਨਾ, ਮਹਾਰਾਜ ਜੀ ਦੁਆਰਾ ਜਿਨ੍ਹਾਂ ਰੂਹਾਂ ਨੂੰ ਸੇਵਾ ਲਾਈ ਗਈ ਆਪਣੇ ਦਰ ਦੀ ਕਿ ਤੁਸੀਂ ਇਸ ਸੰਸਾਰ ਦਾ ਭਲਾ ਕਰਨਾ ਆ, ਨਾਮ ਬਾਣੀ ਨਾਲ ਜੁੜਨਾ ਆ, ਉਹਨਾਂ ਵਿੱਚੋਂ ਸ਼੍ਰੀ ਹਜ਼ੂਰ baba sahib singh ji bedi ਸਾਹਿਬ, ਉਹਨਾਂ ਦੀ ਆਪਾਂ ਗੱਲ ਕਰਦੇ ਰਹਿੰਦੇ ਆ। ਉਹਨਾਂ ਦੇ ਬਚਪਨ ਦੀ ਇੱਕ ਘਟਨਾ ਕਿ ਬਾਬਾ ਜੀ ਦੇ ਪਿਤਾ ਜੀ ਨੇ ਬਾਬਾ ਜੀ ਨੂੰ ਗ੍ਰੰਥੀ ਸਿੰਘ ਕੋਲ ਗੁਰਬਾਣੀ ਪੜ੍ਹਨ ਵਾਸਤੇ ਲਾਇਆ। ਹੋਇਆ ਕਿ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਬਾਬਾ ਜੀ ਨੇ ਗੁਰਬਾਣੀ ਸਿੱਖ ਲਈ, ਹੋਰ ਇਤਿਹਾਸਕ ਗ੍ਰੰਥਾਂ ਦਾ ਅਧਿਐਨ ਕਰ ਲਿਆ। ਬਾਕੀ ਬੱਚਿਆਂ ਨਾਲੋਂ ਪੜ੍ਹਾਈ ਦੇ ਵਿੱਚ ਹੁਸ਼ਿਆਰ ਹੋਣ ਕਰਕੇ ਅੱਗੇ ਨਿਕਲ ਗਏ। ਬਾਕੀ ਜਿਹੜੇ ਬੱਚੇ ਨੇ ਉਹ ਆਪਣੇ ਆਪ ਦੇ ਵਿੱਚ ਨਮੋਸ਼ੀ ਮਹਿਸੂਸ ਕਰਨ। ਉਹਨਾਂ ਦੇ ਮਾਪਿਆਂ ਨੇ ਆਣ ਕੇ ਗ੍ਰੰਥੀ ਨੂੰ ਉਲਾਂਭਾ ਦਿੱਤਾ, ਕਹਿੰਦੇ ਗ੍ਰੰਥੀ ਜੀ ਤੁਸੀਂ ਸਾਡੇ ਬੱਚਿਆਂ ਵੱਲ ਧਿਆਨ ਨਹੀਂ ਦਿੰਦੇ ਤੇ ਸਾਹਿਬ ਸਿੰਘ ਨੂੰ ਇੰਨਾ ਪੜ੍ਹਾਉਂਦੇ ਪਏ ਹੋ। ਬਾਬਾ ਜੀ ਕੋਲ ਜਦੋਂ ਇਹ ਗੱਲ ਸੁਣੀ ਉਹਨਾਂ ਨੇ ਕਿ ਮੇਰੇ ਨਾਲ ਦੇ ਜਿਹੜੇ ਸਿੱਖਿਆਰਥੀ ਨੇ, ਵਿਦਿਆਰਥੀ ਨੇ, ਮੇਰੇ ਜਮਾਤੀ ਨੇ, ਇਹਨਾਂ ਦਾ ਮਾਂ ਪਿਓ ਇਸ ਗੱਲ ਤੇ ਗਿਲਾ ਕਰਦਾ ਕਿ ਗ੍ਰੰਥੀ ਸਿੰਘ ਮੇਰੇ ਤੇ ਵੱਧ ਧਿਆਨ ਦਿੰਦਾ, ਉਹਨਾਂ ਦੇ ਬੱਚਿਆਂ ਤੇ ਧਿਆਨ ਨਹੀਂ ਦਿੰਦਾ। ਤਾਂ ਕਹਿੰਦੇ baba sahib singh bedi ਸਾਹਿਬ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਮੱਥਾ ਟੇਕਿਆ, ਕਹਿੰਦੇ ਬਾਬਾ ਜੀ ਜੋ ਕੁਝ ਅਸੀਂ ਸਿੱਖਣਾ ਸੀ ਅਸੀਂ ਤੁਹਾਡੇ ਕੋਲ ਰਹਿ ਕੇ ਸਿੱਖ ਲਿਆ ਆ, ਹੁਣ ਤੇ ਜੋ ਤੁਹਾਡੇ ਤੋਂ ਸਿੱਖਿਆ ਉਹਦੀ ਰਹਿ ਕੇ ਕਮਾਈ ਕਰਾਂਗੇ। ਕਹਿੰਦੇ ਸਾਡੇ ਕਰਕੇ ਕਿਸੇ ਨੂੰ ਲੱਗੇ ਕਿ ਤੁਸੀਂ ਉਹਨਾਂ ਦੇ ਬੱਚਿਆਂ ਨਾਲ ਕੋਈ ਵਿਤਕਰਾ ਕਰਦੇ ਹੋ, ਵੱਖ ਵਖਰੇਵਾਂ ਕਰਦੇ ਹੋ, ਕਹਿੰਦੇ ਸਾਨੂੰ ਕਦੇ ਪਰਵਾਹ ਨਹੀਂ ਹੈ, ਅਸੀਂ ਤਾਂ ਦੁਨੀਆ ਵਿੱਚ ਪਿਆਰ ਵੰਡਣਾ ਆ, ਮਹਾਰਾਜ ਦੇ ਘਰ ਦੀ ਨਿਆਮਤ ਵਰਤਾਉਣੀ ਹੈ, ਕਹਿੰਦੇ ਸਾਨੂੰ ਕੋਈ ਚੱਕਰ ਨਹੀਂ ਇਸ ਗੱਲ ਦਾ। ਉਹਨਾਂ ਨੇ ਉਸੇ ਵੇਲੇ ਗ੍ਰੰਥੀ ਸਿੰਘ ਨੂੰ ਹੱਥ ਜੋੜੇ ਤੇ ਪੜ੍ਹਾਈ ਛੱਡ ਦਿੱਤੀ। ਫਿਰ ਜੋ ਪੜ੍ਹਿਆ ਸੀ ਉਹਨੂੰ ਕਮਾਇਆ। ਨਾਲੇ ਜਿਹਨੂੰ ਗੁਰੂ ਨਾਨਕ ਸਾਹਿਬ ਨੇ ਦਿੱਤਾ ਹੋਵੇ, ਮਹਾਰਾਜ ਦਾ ਬਚਨ ਹੈ ਨਾ, ਦੀਖਿਆ ਆਖ ਬੁਝਾਇਆ ਸਿਫਤੀ ਸੱਚ ਸਮਿਓ, ਤਿਨ ਕੋ ਕਿਆ ਉਪਦੇਸੀਐ ਜਿਨ ਗੁਰੂ ਨਾਨਕ ਦੇਉ। ਜਿਨ੍ਹਾਂ ਨੂੰ ਦੇਣਾ ਹੀ ਗੁਰੂ ਨਾਨਕ ਪਿਤਾ ਨੇ ਹੋਵੇ, ਉਹਨਾਂ ਨੂੰ ਫਿਰ ਆ ਦੁਨਿਆਵੀ ਤੌਰ ਤੇ ਥੋੜ੍ਹਾ ਸਿੱਖਣ ਤੇ ਵੀ ਵੱਡਾ ਫਲ ਮਿਲਦਾ ਆ। ਇਹ ਜਿਹੜੀਆਂ ਧੁਰ ਦਰਗਾਹ ਤੋਂ ਆਈਆਂ ਰੂਹਾਂ, ਇਹਨਾਂ ਦਾ ਵਰਤਾਰਾ ਐਦਾਂ ਹੀ ਵਰਤਿਆ। ਤੇ ਜਦੋਂ ਪੜ੍ਹਦੇ ਹਾਂ, ਸੁਣਦੇ ਹਾਂ, ਤਾਂ ਫਿਰ ਇੱਕ ਹੀ ਮੂੰਹੋਂ ਬਚਨ ਨਿਕਲਦਾ ਕਿ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਆਪ, ਧੰਨ ਆਪ ਜੀ ਦੇ ਪਿਆਰੇ।